ਬਿਜ਼ਨਸ ਪੱਖੋਂ ਹੁੰਦਾ ਹੈ, ਇਹਦੇ ਵਿੱਚ ਕਿੰਨੀ ਕੁ ਕਮਾਈ ਹੋ ਜਾਂਦੀ ਹੈ? ਵੀ ਮੇਨ ਗੱਲ ਆਪਾਂ ਹੀ ਪੁੱਛਣਾ ਵੀ ਇਹ ਚ ਕਮਾਈ ਹੈਗੀ ਕਿ ਹੈ ਨਹੀਂ?
ਨਹੀਂ, ਕਮਾਈ ਜਿਵੇਂ ਚੰਗਾ ਨੁਕਰੇ ਤੇ ਲਾ ਲਓ, ਨੁਕਰੇ ਦਾ ਚੰਗਾ ਬੱਚਾ ਆ ਗਿਆ, ਸ਼ੌਕੀਨ ਘੋੜੀ ਤੁਹਾਡੀ ਚੰਗੀ ਆ, ਘੋੜਾ ਚੰਗਾ ਆ, ਚਾਰ ਪੰਜ ਲੱਖ ਦਾ ਬੱਚਾ ਨਿਕਲ ਜਾਂਦਾ ਹੈ, ਬੱਚੀ ਬਸ਼ੇਰੀ।
ਹੂੰ ਹੂੰ ਹਾਂਜੀ ਹੂੰ
ਤੇ ਮਾਰਵਾੜੀ ਦਾ ਤਾਂ ਮਤਲਬ ਕਹਿ ਹੀ ਕੁਛ ਨਹੀਂ ਸਕਦੇ, ਉਹ ਦਸ ਕੁ ਲੱਖ ਦਾ ਚੰਗੇ ਜਿਵੇਂ ਘੋੜਿਆਂ ਦੇ ਆ ਤਾਂ ਦਸ ਕੁ ਲੱਖ ਦਾ ਬੱਚਾ, ਅੱਠ ਲੱਖ ਦਾ, ਮਤਲਬ ਕਰੀਬ ਕਰੀਬ ਇੱਕ ਆਪਣੇ farmer ਦੇ ਹਿਸਾਬ ਨਾਲ ਮੈਂ ਇਹ ਮੰਨਦਾ, ਜਿਵੇਂ ਆਪਾਂ ਖੇਤੀ ਕਰਦੇ ਆ, ਸਾਰਾ ਖਰਚਾ ਕੱਢ ਕੇ ਘੋੜੀ ਚਾਰ ਕੁ ਲੱਖ ਰੁਪਇਆ ਦੇ ਦੇਵੇ ਸਾਲ ਦਾ, ਤਾਂ ਬਹੁਤ ਵੱਡਾ ਅਮਾਉਂਟ ਆ, ਜਿਹੜਾ ਇੱਕ ਆਪਣੇ ਏਰੀਏ ਦੇ ਹਿਸਾਬ ਨਾਲ ਮਤਲਬ ਵਧੀਆ ਬੱਚਾ ਦੇ।
ਹੂੰ ਹਾਂਜੀ ਹੂੰ ਹੂੰ ਤੇ ਇਹਦੇ ਵਿੱਚ ਫਿਰ ਆਪਣੀ ਵੀ ਕੀ ਮੀਟਿੰਗ ਫੀਸ ਜਿਹੜੀ ਇਹ ਫਿਰ ਕਿ- ਕਿੰਨੀ ਰਹਿੰਦੀ ਆ?
ਮਾਰਵਾੜੀ ਘੋੜਾ ਜੀ, ਉਹਦੀ ਪੱਚੀ ਹਜ਼ਾਰ ਆ ਜੀ, ਤੇ ਨੁਕਰੇ ਦੀ ਪਚਾਸੀ ਸੌ ਰੱਖੀ ਹੈ ਜੀ।
ਹਾਂਜੀ। ਵੀ ਮਾਰਵਾੜੀ ਘੋੜੇ ਦੀ ਤੁਸੀਂ ਦੱਸਿਆ ਪੱਚੀ ਹਜ਼ਾਰ ਤੇ ਨੁਕਰੇ ਦੀ ਪਚਾਸੀ ਸੌ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਬਾਈ ਅਮਨਦੀਪ ਹੋਰਾਂ ਦੇ stud farm, B D S stud farm, ਪਿੰਡ ਇਕਹੱਤਰ ਆਰਬੀ ਦੇ ਵਿੱਚ। ਤੇ ਬਾਈ ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਤੁਹਾਡਾ ਤੇ ਆਕਾਸ਼ ਬਾਈ ਦਾ ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਆਉਣ ਦਾ ਜੀ।
ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਆਪਣਾ ਪਿੰਡ ਹੈ ਇਹ ਜਿਹੜਾ, ਇਹਦੀ ਲੋਕੇਸ਼ਨ ਕੀ ਹੈ ਜੀ?
ਇਹ ਆਪਣਾ ਗੰਗਾਨਗਰ ਜ਼ਿਲ੍ਹਾ ਜੀ, ਤਹਿਸੀਲ ਰੈਸਨਗਰ ਆ, ਪਿੰਡ ਇਕਹੱਤਰ ਆਰਬੀ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਜਿਵੇਂ ਆਪਾਂ ਆਪਣੇ studfarm ਦਾ ਨਾਮ ਬੋਲਿਆ B D S stud farm, ਹਨਾ ਜੀ, ਇਹ ਇਹਦਾ ਕੀ ਮਤਲਬ ਹੈ ਜੀ?
ਇਹਦਾ ਨਾਮ ਬਾਬਾ ਦੀਪ ਸਿੰਘ studfarm ਦੇ ਨਾਮ ਤੇ।
ਬਾਬਾ ਦੀਪ ਸਿੰਘ studfarm, ਠੀਕ ਹੈ ਜੀ,
ਹਾਂਜੀ ਹਾਂਜੀ। ਉਹ ਸ਼ਾਰਟ ਫਾਰਮ 'ਚ ਤਾਂ ਕਰ ਦਿੱਤਾ, ਮਤਲਬ ਵੀ ਲਿਖਣਾ ਜੋ ਵੀ YouTube ਵਾਲਾ ਜਾਂ ਫੋਟੋ ਵਾਲਾ, ਉਹਨੂੰ ਫਿਰ ਉੱਪਰ ਵਾਲਾ ਸਪੇਸ ਵੱਡਾ ਹੋ ਜਾਂਦਾ ਸੀ, ਤਾਂ ਕਰਕੇ ਫਿਰ ਇਹ ਇਸ ਤਰ੍ਹਾਂ ਕਰ ਦਿੰਦੇ।
ਠੀਕ ਹੈ ਜੀ। ਤੇ ਹੁਣ ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਹਨਾ ਵੀ ਇਹ ਜਿਹੜਾ ਹੁਣ studfarm ਦੀ ਆਪਾਂ ਗੱਲ ਕਰਾਂਗੇ ਵੀ ਇਹ ਆਪਾਂ ਕਦੋਂ ਤੋਂ ਅ, ਇਸ ਕੰਮ ਦੇ ਵਿੱਚ ਪਏ, ਵੀ ਆਪਾਂ ਨੂੰ ਸ਼ੌਂਕ ਸੀ ਜਾਂ ਕਿਵੇਂ, ਆਪਾਂ ਇਸ ਕੰਮ 'ਚ ਕਦੋਂ ਕੁ ਆਏ ਸੀ ਤੇ ਕਿਵੇਂ ਆਏ ਸੀਗੇ?
ਹਾਂਜੀ ਹਾਂਜੀ। ਆਇਆ ਤਾਂ ਵੀਰਾ ਜੀ ਇਹ ਸ਼ੌਂਕ ਵਜੋਂ ਹੀ ਸੀਗਾ। ਮੈਂ ਅਠਾਨਵੇਂ ਦੇ ਵਿੱਚ ਕਰੀਬ ਇੱਕ ਘੋੜੀ ਲਈ ਸੀਗੀ, ਪਹਿਲੋਂ ਤੇ ਇੱਕ ਦੋ ਇੱਕ ਦੋ ਹੀ ਰੱਖਦਾ ਰਿਹਾ ਸੀਗਾ।
ਹਾਂਜੀ, ਅਠਾਨਵੇਂ ਦੇ ਵਿੱਚ, ਠੀਕ ਹੈ ਜੀ।
ਹਾਂਜੀ। ਤੇ ਜ਼ਿਆਦਾ ਜਾਨਵਰ ਮੈਂ ਦੋ ਹਜ਼ਾਰ ਅਠਾਰਾਂ ਤੋਂ ਸਟਾਰਟ ਕੀਤੇ।
ਵੀ ਅਠਾਨਵੇਂ 'ਚ ਆਪਾਂ ਇਹ ਇਸ ਕਿੱਤੇ ਦੇ ਵਿੱਚ ਆ ਗਏ ਸੀਗੇ ਸ਼ੌਂਕ ਵਜੋਂ, ਠੀਕ ਹੈ ਜੀ।
ਨਹੀਂ, ਸਿਰਫ ਸ਼ੌਂਕ ਵਜੋਂ। ਹਾਂ, ਸ਼ੌਂਕ ਵਜੋਂ।
ਤੇ ਕਿੰਨੇ ਵਿੱਚ, ਅਠਾਰਾਂ ਵਿੱਚ ਤੁਸੀਂ ਆਖਿਆ ਵੀ ਆਪਾਂ ਜਾਨਵਰ।
ਹਾਂ, ਮਤਲਬ ਦੋ ਹਜ਼ਾਰ ਅਠਾਰਾਂ 'ਚ ਫਿਰ ਨਗ ਹੌਲੀ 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 ਵੱਧਦੇ ਗਏ ਤੇ ਫਿਰ ਮਤਲਬ ਵੱਧ ਗਏ ਨਗ।
ਹੂੰ ਹੂੰ ਤੇ ਹੁਣ ਜੇ ਆਪਾਂ studfarm ਦੇ ਵਿੱਚ ਆਪਾਂ ਕਦੇ ਵੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਗੱਲ ਹੁੰਦੀ ਹੈ ਆਪਣੇ ਖਾਨਦਾਨ ਦੀ ਤੇ ਰਿਕਾਰਡ ਦੀ, ਹਨਾ, ਵੀ ਜਿਹੜੇ ਆਪਣੇ ਕੋਲੇ ਜਾਨਵਰ ਆ ਇਹਨਾਂ ਦਾ ਕੀ ਖਾਨਦਾਨ, ਕੀ ਇਹਨਾਂ ਦਾ ਰਿਕਾਰਡ ਕੀ ਆ?
ਹੂੰ।
ਅਹ ਮੇਰੇ ਕੋਲ ਇੱਕ ਘੋੜੀ ਆ ਵੱਡੀ, ਉਹ ਰਾਜੂ ਅਹ ਡੋੜ ਵਾਲੇ ਘੋੜੇ ਦੀ ਪੋਤੀ ਆ।
ਹੂੰ ਠੀਕ ਹੈ ਜੀ।
ਗਿਆਰਾਂ ਪੀ ਐਸ 'ਚ ਇੱਥੇ ਆਪਣੇ ਲੋਕਲ ਦੇ ਵਿੱਚ ਹੀ ਉਹਦਾ ਇੱਕ ਬੱਚਾ ਸੀ ਆਇਆ, ਰਾਜਾ ਨਾਮ ਸੀ, ਉਹਦੀ ਬੱਚੀ ਆ ਉਹ।
ਹੂੰ ਠੀਕ ਹੈ ਜੀ।
ਹਾਂਜੀ, ਪੈਂਤੀ ਐਨ ਪੀ ਬਰੀਡ ਹੋਈ ਆ ਉਹ। ਇੱਕ ਤਾਂ ਉਹ ਹੈਗੀ ਆ, ਇੱਕ ਉਹਦੀ ਬੱਚੀ ਹੈਗੀ ਆ ਸੂਰੇ ਵਾਲੀ ਬਲੱਡ ਲਾਈਨ ਦੀ ਆ ਉਹ, ਬੈਲਾਰੂਸ ਦੀ ਪੋਤੀ ਆ, ਡਲਵੀਡਾਰ ਚੰਨੀ ਕੋਲ ਆ ਕਰਨਪੁਰ, ਉਹਦੀ ਬੱਚੀ ਆ।
ਹੂੰ। ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਇੱਕ ਉਹਦਾ ਬੱਚਾ ਆ ਨੂਰ ਦਾ ਆ ਉਹ।
ਹੂੰ
ਤੇ ਇੱਕ ਛੇ ਡੀਡੀ ਚੋਂ ਮੈਂ, ਸੌਰੀ, ਦੋ ਡੀਡੀ ਚੋਂ ਬਾਈ ਕੋਲੋਂ ਕਾਕੇ ਕੋਲੋਂ ਲੈ ਕੇ ਆਇਆ ਸੀਗਾ ਨੂਰ ਦੀ ਬੱਚੀ, ਉਹ ਆ।
ਹਾਂਜੀ।
ਹੈਗੇ ਆ ਕਰੀਬ ਕਰੀਬ ਦਸ ਗਿਆਰਾਂ ਨਗ ਹੈਗੇ ਆ।
ਹੂੰ ਹੂੰ
ਇੱਕ ਰਤਨਾਕਰ ਬਲੱਡ ਲਾਈਨ ਦਾ ਅ, ਇੰਦਰ ਘੋੜਾ ਆ, ਇੱਕ ਉਹਦੀ ਮਾਂ ਆ।
ਹੂੰ ਠੀਕ ਹੈ ਜੀ।
ਇੱਕ ਦੇਵਰਾਜ ਰਣੀਏ ਵਾਲੇ ਦਾ ਬੱਚਾ ਆ।
ਹੂੰ
ਇੱਕ ਗੈਰੀ ਬਾਈ ਵਾਲੇ ਦੀ ਅਹ, ਘੋੜੇ ਦੀ ਲਾਲ ਵਿਰਾਟ ਦੀ ਬੱਚੀ ਆ ਮੇਰੇ ਕੋਲ, ਮਾਂ ਉਹਦੀ ਕਾਂਟੇ ਦੀ ਆ।
ਠੀਕ ਹੈ ਜੀ।
ਇੱਕ ਨੂਰ ਆ।
ਠੀਕ ਹੈ ਜੀ।
ਨੂਰ ਦਾ ਬਾਪ ਗੱਦਾ ਡੋਬ ਵਾਲਾ ਘੋੜਾ ਆ, ਗੱਦਾ ਡੋਬ ਵਾਲੇ ਦਾ ਭਾਗਸਰ ਵਾਲਾ ਬਲਕਰਨ ਵਾਲੇ ਘੋੜੇ ਦਾ ਬਲੱਡ ਹੈਗਾ ਆ।
ਠੀਕ ਹੈ ਜੀ। ਬਾਈ ਜੀ, ਇਹਦੇ ਵਿੱਚ ਨਾ ਇੱਕ ਸਵਾਲ ਨਿਕਲ ਕੇ ਐਂ ਵੀ ਆਉਂਦਾ ਵੀ ਜੇ ਕਿਸੇ ਨਵੇਂ ਬੰਦੇ ਨੇ ਕੰਮ ਸ਼ੁਰੂ ਕਰਨਾ ਹੈ, ਉਹਦੇ ਵਿੱਚ ਉਹ ਵੀ ਘੋੜਾ ਲੈ ਕੇ ਆਵੇ ਕਿ ਘੋੜੀ ਲੈ ਕੇ ਆਵੇ, ਤੇ ਉਹਨੂੰ ਪਰਖ ਵੀ ਕੀ ਚੀਜ਼ ਦੀ ਪਰਖ ਕਰੇ ਵੀ ਜਾਨਵਰ ਚੰਗਾ ਹੈ?
ਹਾਂਜੀ, ਨਵਾਂ ਬੰਦਾ ਵੀਰੇ ਜੀ ਘੋੜਾ ਤਾਂ ਨਾ ਲਿਆਵੇ।
ਹੂੰ
ਉਹਨੂੰ ਸਟਾਰਟਿੰਗ ਕਈ ਕਹਿ ਦਿੰਦੇ ਵੀ ਬੱਚੀ ਲੈਣੀ ਆ, ਬੱਚੀ ਨਾਲੋਂ ਵੀ ਘੋੜੀ ਦੇ ਵਿੱਚ ਸ- ਮਤਲਬ ਕਰਨੀ ਚਾਹੀਦੀ ਸਟਾਰਟਿੰਗ।
ਹੂੰ ਹੂੰ
ਤੇ ਜੇ ਆਪਾਂ ਨੁਕਰੇ ਵਿੱਚ ਜਾਂਦੇ ਆ ਚਾਹੇ ਮਾਰਵਾੜੀ 'ਚ ਜਾਂਦੇ ਆ, ਕੁਆਲਿਟੀ ਜ਼ਰੂਰੀ ਆ ਜਾਨਵਰ ਵਿੱਚ।
ਹੂੰ ਹਾਂਜੀ।
ਜਿਵੇਂ ਗਰਦਨਾਂ ਚੰਗੀਆਂ ਹੋਣ, ਲੰਬੀ ਹੋਵੇ, ਪਤਲੀ ਹੋਵੇ, ਕੰਨ ਕੁੰਡੀ ਵਾਲਾ ਹੋਵੇ, ਫੇਸ ਕੁਆਲਿਟੀ ਚੰਗੀ ਹੋਵੇ।
ਹੂੰ ਹੂੰ ਹੂੰ
ਮਤਲਬ ਕੁਆਲਿਟੀ ਵਾਲਾ ਜਾਨਵਰ ਲਓਗੇ, ਉਹ ਤੋਂ ਤੁਸੀਂ ਬਰੀਡਿੰਗ ਕਰੋਗੇ ਤੇ ਤੁਹਾਨੂੰ ਦੋ ਰੁਪਈਏ ਇਨਕਮ ਵੀ ਆਊਗੀ, ਤੁਹਾਡੇ ਚਾਰ ਭਰਾ ਦੇਖਣ ਆਊਗੇ ਤੇ ਆਟੋਮੈਟਿਕ ਹੀ ਸ਼ੌਂਕ ਬਣਿਆ ਰਹਿੰਦਾ ਆ।
ਹੂੰ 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 ਹੂੰ
ਜੇ ਤੁਸੀਂ ਬੱਚੀ ਲੈ ਲਈ, ਮੰਨ ਲਓ ਕਿਸੇ ਨੇ ਨਵੇਂ ਬੰਦੇ ਨੇ ਬੱਚੀ, ਤੇ ਤੁਸੀਂ ਇਹ ਮੰਨ ਕੇ ਚੱਲੋ ਵੀ ਦੋ ਤਿੰਨ ਸਾਲ ਉਹ ਸਮਾਂ ਲੈ ਲੂਗੀ ਤਿਆਰ ਹੋਣ ਲਈ।
ਹੂੰ ਹਾਂਜੀ।
ਉਦੋਂ ਤੱਕ ਕਈ ਵਾਰੀ ਬੰਦੇ ਦਾ ਸ਼ੌਂਕ ਮਰ ਜਾਂਦਾ, ਕਈ ਹੋਰ ਕਈ ਚੀਜ਼ਾਂ ਹੋ ਜਾਂਦੀਆਂ, ਘਰ ਦੇ ਵੀ ਕਹਿ ਦਿੰਦੇ ਆ ਵੀ ਕੋਈ ਫਾਇਦੇ ਵਾਲਾ ਕੰਮ, ਹਾਂ ਕੰਮ ਹੈ ਨਹੀਂਗਾ, ਵੀ ਇਹਨੂੰ ਸੇਲ ਆਊਟ ਕਰ ਦੋ, ਹਨਾ।
ਹੂੰ ਫਾਇਦੇ ਵਾਲੀ ਕੰਮ ਹੈ ਨਹੀਂ, ਹਨਾ? ਹੂੰ
ਤੇ ਨਵੇਂ ਬੰਦੇ ਦੇ ਲਈ ਤਾਂ ਇਹੀ ਕਹੂੰਗਾ ਵੀ ਘੋੜੀ ਲਵੇ, ਲਵੇ ਉਹ ਦੋ ਦੰਦ ਜਾਂ ਚਾਰ ਦੰਦ, ਚਾਰ ਦੰਦ, ਮਤਲਬ ਢਾਈ ਸਾਲਾਂ ਦੀ, ਸਾਢੇ ਤਿੰਨ ਸਾਲਾਂ ਦੇ, ਚਾਰ ਸਾਲ ਲਾ ਲਓ, ਬਾਹਲੀ ਵੱਡੀ ਉਮਰ ਦੀ ਨਾ ਲਵੇ।
ਹੂੰ ਦੋ ਦੰਦ ਜਾਂ ਚਾਰ ਦੰਦ। ਠੀਕ ਹੈ ਜੀ। ਹੂੰ
ਕਿਉਂ ਫਿਰ ਇੱਕ ਵਾਰੀ ਆਪਾਂ ਜਦੋਂ ਸਟਾਰਟ ਕਰਦੇ ਆ ਕੰਮ, ਉਹ ਆਪਣਾ ਸਾਥ ਪੰਜ ਛੇ ਸਾਲ ਤੱਕ ਘੱਟੋ ਘੱਟ ਦੇਵੇ ਨਾ।
ਵੀ ਹਾਂਜੀ।
ਉਹ ਤੋਂ ਬਾਅਦ ਚਲੋ ਤੁਹਾਡਾ ਚੰਗੀ ਬਰੀਡਿੰਗ ਆ ਗਈ ਆ, ਬੱਚੀਆਂ ਤਿਆਰ ਹੋ ਗਈਆਂ, ਉਹਨੂੰ ਬੰਦਾ ਸੇਲ ਕਰ ਲੈਂਦਾ।
ਹੂੰ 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 ਵੀ ਤੁਸੀਂ ਆਖਿਆ ਵੀ ਅਹ ਵੀ ਵੱਛੀ ਵੀ ਅਹ ਇਹਦੇ ਨਾਂ ਨਾ ਲਿਆਵੇ, ਹਨਾ?
ਹਾਂ, ਬੱਚੀ ਨਾਲ।
ਤੇ ਇਹ ਵੀ ਘੋੜਾ ਵੀ ਨਾ ਲਿਆਵੇ। ਘੋੜਾ ਨਾ ਲਿਆਉਣ ਦਾ ਕੀ ਕਾਰਨ ਹੈ ਫਿਰ ਇਹਦੇ ਵਿੱਚ?
ਘੋੜੇ ਦੇ ਵਿੱਚ ਵੀਰਾ ਜੀ ਸਟਾਰਟਿੰਗ ਦੇ ਵਿੱਚ ਕਾਰਨ ਇਹ ਹੁੰਦਾ ਆ ਵੀ ਨਵੇਂ ਬੰਦੇ ਦੇ ਲਿੰਕ ਨਹੀਂ ਹੁੰਦੇ ਕਿਸੇ ਨਾਲ।
ਹੂੰ।
ਜਦੋਂ ਤੁਸੀਂ ਵੀ ਘੋੜਾ ਕਦੀ ਵੀ ਚਲਾਉਣਾ ਆ, ਤੁਹਾਡੇ ਸਰਕਲ ਦੇ ਬੰਦੇ ਹੋਣੇ ਜ਼ਰੂਰੀ ਆ।
ਹਾਂਜੀ।
ਨਵਾਂ ਕੋਈ ਵੀ ਬੰਦਾ ਆ, ਤੁਹਾਡੇ ਕੋਲੋਂ ਘੋੜੀ ਨਹੀਂ ਓਨਾ ਚਿਰ ਮੇਟ ਕਰਾਊਗਾ ਜਿੰਨਾ ਚਿਰ ਤੁਹਾਡੇ ਘੋੜੇ ਦੇ ਰਿਜ਼ਲਟ ਨਹੀਂ ਆਉਂਦੇ।
ਹਾਂਜੀ।
ਤੁਹਾਡੇ ਸਰਕਲ ਦੇ ਬੰਦਿਆਂ ਕੋਲ ਕੋਈ ਮਤਲਬ ਵੀਹ ਪੱਚੀ ਬੰਦੇ ਆ, ਉਹਨਾਂ ਕੋਲ ਤੁਸੀਂ ਘੋੜੀਆਂ ਦੀ ਕਵਰਿੰਗ ਦਿੱਤੀ ਆ, ਬੱਚੇ ਚੰਗੇ ਆ ਗਏ, ਬੱਚੇ ਦੇਖ ਕੇ ਫਿਰ ਨਵਾਂ ਬੰਦਾ ਬਰੀਡਿੰਗ ਕਰੂਗਾ, ਨਹੀਂ ਤਾਂ ਕਰਵਾਊਗਾ, ਨਹੀਂ ਤਾਂ ਨਹੀਂ ਕਰਵਾਉਂਦਾ।
ਹੂੰ। ਹੂੰ ਹੂੰ।
ਉਹਨੂੰ ਇਹ ਹੁੰਦਾ ਆ ਜਿਹੜਾ ਘੋੜਾ ਮਾਰਕੀਟ ਵਿੱਚ ਚੱਲ ਰਿਹਾ ਆ, ਉਹ ਉਸ ਨੂੰ ਹੀ ਜ਼ਿਆਦਾ ਤਵੱਜੋ ਦਊਗਾ ਵੀ ਇਸ ਤੋਂ ਹੀ ਬਰੀਡਿੰਗ ਕਰੀਏ।
ਹੂੰ। ਹੂੰ।
ਤੇ ਕੁਛ ਘੋੜਾ ਨਰ ਸੰਭਾਲਣਾ ਵੀ ਨਵੇਂ ਬੰਦੇ ਨੂੰ ਔਖਾ ਹੁੰਦਾ ਆ।
ਔਖਾ
ਹਾਂ, ਇਹ ਵੀ ਚੀਜ਼ ਹੈਗੀ ਹੈ ਜੀ।
ਵੀ ਆਪਾਂ ਘੋੜੀ ਤੋਂ ਇਹ ਕੰਮ ਸ਼ੁਰੂ ਕਰ ਸਕਦੇ।
ਹਾਂ, ਘੋੜੀ ਤੋਂ ਘੋੜੀ ਤੋਂ ਮਤਲਬ ਰੁੱਕ ਕੇ ਲੈ ਲਓ, ਮੈਂ ਤੇ ਇਹ ਕਹਿੰਦਾ ਚੰਗੀ ਲੈ ਲਓ, ਮਾੜੀ ਘੋੜੀ ਨਾ ਲਵੇ ਬੰਦਾ ਕਦੀ ਵੀ।
ਹੂੰ। ਹੂੰ।
ਫਿਰ ਕਹਿ ਦਿੰਦੇ ਵੀ ਘਾਟਾ ਪੈ ਗਿਆ।
ਹੂੰ ਹੂੰ।
ਘਾਟਾ ਉਦੋਂ ਹੀ ਪੈਂਦਾ ਆ ਜਦੋਂ ਘੋੜੀ ਮਾੜੀ ਹੁੰਦੀ ਆ।
ਹੂੰ।
ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ। ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਮਹਿੰਗੀ ਲੈ ਲਓ, ਪਰ ਕਈਆਂ ਦੇ ਮੈਨੂੰ ਵੀਰਾਂ ਦੇ ਫੋਨ ਆਉਂਦੇ ਆ ਵੀ ਅਸੀਂ ਫਸਟ ਟਾਈਮ ਰੱਖਣੀ ਆ, ਚੰਬੀ ਰੱਖਣੀ ਆ, ਕੋਈ ਸੱਤਰ ਹਜ਼ਾਰ ਦੀ, ਲੱਖ ਦੀ ਮਤਲਬ ਹੋਵੇ ਘੋੜੀ।
ਓਨਾ ਹੀ ਮਿੱਠਾ ਹੋਊ। ਹੂੰ ਹੂੰ। ਹੂੰ।
ਇਹ ਨਹੀਂ ਕਹਿ ਸਕਦੇ ਵੀ ਚਲੋ ਕਈ ਵਾਰੀ ਚੰਗਾ ਸੂ ਪੈਂਦੀ ਆ, ਪਰ ਜਦੋਂ ਵੀ ਬੰਦਾ ਕੋਈ ਘੋੜੀ ਖਰੀਦ, ਬੱਚਾ ਖਰੀਦਦਾ ਨਾ ਤੁਹਾਡਾ, ਜਦੋਂ ਸੇਲ ਕਰਨਾ ਤੁਸੀਂ, ਘੋੜੀ ਜ਼ਰੂਰ ਦੇਖਦਾ, ਤੇ ਘੋੜੀ ਦਾ ਰੋਲ ਅੱਸੀ ਪੈਸੇ ਆ।
ਹੂੰ। ਹਾਂਜੀ। ਹੂੰ।
ਤੁਸੀਂ ਇਹ ਮੰਨੋ ਵੀ ਚੰਗਾ ਬੀਟੀ ਦਾ ਬੀ ਲੈ ਲਓ ਤੁਸੀਂ, ਟਿੱਬੇ ਉੱਤੇ ਖਿਲਾਰ ਦੂੰਗੇ, ਉਹ 'ਚ ਕੱਖ ਨਹੀਂ ਉੱਗਣਾ।
ਹਾਂਜੀ। ਹੂੰ। ਹਾਂਜੀ।
ਉਹਦੇ ਲਈ ਜ਼ਮੀਨ ਹੋਣਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਆ।
ਘੋੜੀ ਚੰਗੀ ਆ ਤਾਂ ਮਤਲਬ ਆਟੋਮੈਟਿਕ ਹੀ ਬੱਚਾ ਚੰਗਾ ਆਊਗਾ।
ਹੂੰ। ਤੇ ਇਹਦੇ ਵਿੱਚ ਜਿਵੇਂ ਤੁਸੀਂ ਆਖਿਆ ਵੀ ਚੰਗੀ ਘੋੜੀ, ਤੇ ਫਿਰ ਇਹਦੀ ਪਰਖ ਕਿਵੇਂ ਕਰੂ ਆਮ ਬੰਦਾ?
ਆਮ ਇਹ ਆ ਜੀ, ਘੋੜੀ ਇੱਕ ਤਾਂ ਇਕਾਹਠ ਇੰਚ ਦੀ ਹੋਵੇ ਹਾਈਟ ਘੱਟੋ ਘੱਟ ਘੋੜੀ ਦੀ, ਹਾਂ ਹਾਂ, ਲੈਂਥ ਚੰਗੀ ਹੋਵੇ ਘੋੜੀ ਦੀ,
ਹੂੰ, ਇਕਾਹਠ ਇੰਚ ਉਹਦੀ ਹਾਈਟ ਹੋਣੀ ਚਾਹੀਦੀ ਆ। ਠੀਕ ਹੈ ਜੀ। ਲੈਂਥ ਉਵੇਂ ਕਿੰਨੀ ਕੁ ਆਪਾਂ?
ਲੰਬਾਈ ਉਹ ਦਿਖ ਜਾਂਦੀ ਹੈ ਘੋੜੀ, ਮਤਲਬ ਪੈਰਾਮੀਟਰ ਤਾਂ ਹੈ ਨਹੀਂਗਾ, ਮਤਲਬ ਚੰਗੀ ਲੈਂਥ ਦੀ ਹੋਵੇ।
ਹੂੰ। ਹੂੰ।
ਪਹਿਲੀ ਗੱਲ ਤਾਂ ਜਿਹਨੂੰ ਇਹ ਰੱਖੀਆਂ ਹੋਣ, ਕੋਈ ਯਾਰ ਬੇਲੀ ਤਾਂ ਹੁੰਦੀ ਹੀ ਆ ਸਰਕਲ ਦੇ ਵਿੱਚ।
ਹੂੰ ਹੂੰ।
ਤੁਸੀਂ ਵਿਜ਼ਿਟ ਕਰੋ ਹਰ ਫਾਰਮ ਦੇ, ਹਰ ਘੋੜੀ ਤੁਸੀਂ ਜਦੋਂ ਦੇਖੀ ਜਾਓਗੇ, ਮੇਲੇ ਦੇਖੋ, ਤੁਹਾਨੂੰ ਕੁਛ ਨਾ ਕੁਛ ਉਹ ਸਿਖਾਉਂਦੀ ਆ ਘੋੜੀ।
ਹੂੰ ਹੂੰ।
ਘੋੜਾ ਘੋੜੀ ਹਰ 'ਚ ਤੁਸੀਂ ਉਹਨੂੰ ਨਾਲ ਕੋਈ ਹੈਗਾ ਉਹਨੂੰ ਪੁੱਛੋ, ਪਲੱਸ ਮਾਈਨਸ ਜਾਨਵਰ ਹਰ ਇੱਕ 'ਚ ਹੁੰਦੇ ਆ, ਤੇ ਘੋੜੇ ਵਾਲਾ ਮਾਲਕ ਤਾਂ ਨਹੀਂ ਜ਼ਰੂਰ ਦੱਸਦਾ ਹੁੰਦਾ ਕਿਸੇ ਨੂੰ, ਪਰ ਪਤਾ ਸਭ ਨੂੰ ਹੁੰਦਾ ਆ।
ਹਾਂਜੀ। ਹੂੰ।
ਘੋੜੀ ਤੁਸੀਂ ਲੈਣੀ ਆ ਤਾਂ ਲੈਂਥ ਦੀ ਚੰਗੀ ਹੋਵੇ, ਪੁੱਠੇ ਦੀ ਚੌੜੀ ਹੋਵੇ, ਕਿਉਂ ਘੋੜੀ ਦਾ ਜਿਹੜਾ ਅੱਗੇ ਆਮ ਬੰਦੇ ਕੰਪੈਕਟ ਘੋੜੀ ਮੈਂ ਨਹੀਂ ਚੰਗੀ, ਮਤਲਬ ਜਿਹਦੀ ਲੈਂਥ ਘੱਟ ਆ ਉਹ ਬਰੀਡਿੰਗ ਲਈ ਚੰਗੀ ਨਹੀਂ ਹੁੰਦੀ ਇੰਨੀ।
ਹੂੰ। ਹੂੰ ਹੂੰ। ਠੀਕ ਹੈ ਜੀ।
ਉਹਦਾ ਕਾਰਨ ਇਹ ਹੁੰਦਾ ਆ ਵੀ ਉਹ ਬੱਚਾ ਜਿਹੜਾ ਹੈਗਾ ਨਾ, ਉਹ ਮਗਰ ਪਲਣਾ ਉਹਦਾ, ਮੂਹਰੇ ਤੋਂ ਉਹਦੇ ਲੰਗਸ ਆ ਗਏ, ਹਾਰਟ ਆ ਗਿਆ, ਜਿਹੜੀਆਂ ਮਤਲਬ ਪਸਲੀਆਂ ਤੱਕ, ਉਹ ਤੋਂ ਪਿੱਛੇ ਪਿੱਛੇ ਬੱਚੇ ਦਾ ਨਹੀਂ ਹੈ, ਤਾਂ ਉੱਥੇ ਬੱਚਾ ਪਲਣਾ।
ਹੂੰ। ਹਾਂਜੀ ਹਾਂਜੀ। ਹੂੰ।
ਜਿੰਨੀ ਲੈਂਥੀ ਘੋੜੀ ਹੋਵੇ ਓਨਾ ਬੱਚਾ ਚੰਗਾ, ਮਤਲਬ ਕੱਦ ਵਾਲਾ ਮਜ਼ਬੂਤ ਬੱਚਾ ਸੋਹਣਾ ਦਿੰਦੀ ਹੈ ਘੋੜੀ।
ਓਨਾ ਹੀ ਬੱਚਾ ਚੰਗਾ। ਹੂੰ।
ਤੇ ਇਹ ਤਾਂ ਆਪਣੀ ਚੰਗੀ ਘੋੜੀ ਦੀ ਪਰਖ ਹੋ ਗਈ ਹਨਾ, ਆਪਾਂ ਚੰਗੀ ਘੋੜੀ ਦੀ ਵੀ ਪਰਖ ਵੀ ਤੁਸੀਂ ਦੱਸਿਆ ਆਪਾਂ ਨੂੰ, ਤੇ ਤੁਸੀਂ ਕੰਮ ਵੀ ਆਪਾਂ ਨੂੰ ਦੱਸਤਾ ਵੀ ਇਹ ਜੇ ਸ਼ੁਰੂ ਕਰਨਾ ਹੋਵੇ ਵੀ ਕਿੰਨਾ ਕੁ ਆਪਾਂ ਪ੍ਰਾਈਜ਼ ਵੀ ਸੱਤਰ ਤੋਂ ਲੈ ਕੇ ਲੱਖ ਦੇ ਵਿੱਚ ਵਿੱਚ ਆਪਾਂ ਘੋੜੀ ਲਈਏ ਹਨਾ।
ਹਾਂਜੀ। ਨਹੀਂ, ਇੰਨੇ ਚ ਵੀਰ ਚੰਬੀ ਆਊਗੀ, ਚੰਬੀ ਆਊਗੀ, ਉਹ ਵੀ ਐਵਰੇਜ ਘੋੜੀ ਆਊਗੀ।
ਇੰਨੇ ਚ ਚੰਬੀ ਆਊਗੀ। ਵੀ ਇਹਦਾ ਫਿਰ ਮੁੱਲ ਆਪਾਂ ਕਿਵੇਂ ਰੱਖੀਏ ਐਵਰੇਜ ਵੀ ਇਹਦੇ ਆਪਾਂ ਕਿੰਨੇ ਕੁ ਪੈਸੇ ਲਾ ਸਕਦਾ ਬੰਦਾ?
ਨਹੀਂ, ਘੋੜੀ ਮਤਲਬ ਢਾਈ ਤਿੰਨ ਲੱਖ ਦੀ ਲਵੇ।
ਢਾਈ ਤਿੰਨ ਲੱਖ ਵਾਲੀ।
ਹਾਂ, ਇੰਨੇ ਕੁ ਦੀ ਤਾਂ ਲਵੇ ਨਾ, ਤੇ ਫੇਰ ਹੀ ਕੁਛ ਨਾ ਕੁਛ ਉਹ ਚੋਂ ਨਿਕਲੂਗਾ।
ਹੂੰ ਹੂੰ
ਇਹ ਜਿਹੜੀ ਚੰਬੀ ਵੀ ਆਪਾਂ ਕਹਿੰਦੇ ਹਾਂ ਚੰਗੀ ਚੰਬੀ ਵੀ ਨਹੀਂ ਇੰਨੇ ਦੀ ਕੋਈ ਨਹੀਂ ਦੇਣੀ ਕਿਸੇ ਨੇ, ਢਾਈ ਤਿੰਨ ਲੱਖ ਦੀ ਤੇ ਚੰਗੀ ਚੰਬੀ ਆਊਗੀ ਘੋੜੀ, ਜਿਹੜੀ ਕੁਛ ਨਾ ਕੁਛ ਤੁਹਾਨੂੰ ਬਰੀਡਿੰਗ ਦੇ ਵਿੱਚ ਪੈਦਾ ਕਰਕੇ ਦਊਗੀ।
ਹੂੰ ਹੂੰ ਠੀਕ ਹੈ ਜੀ। ਤੇ ਹੁਣ ਇੱਕ ਕਾਮਨ ਜਿਹਾ ਸਵਾਲ ਆਪਣੇ ਸਾਰਿਆਂ ਦੇ ਮਨ ਵਿੱਚ ਆਏ ਹੁੰਦਾ ਹਨਾ, ਜਦੋਂ ਆਪਾਂ ਇਹ ਕੰਮ ਸ਼ੁਰੂ ਕਰਦੇ ਆਂ, ਆਪਣਾ ਵੀ ਅੱਧੇ ਬੰਦੇ ਆਪਾਂ ਪੰਜਾਹ ਪਰਸੈਂਟ ਲਾ ਲਈਏ ਵੀ ਸ਼ੌਂਕ ਬੰਨਿਓ ਇਹ ਕੰਮ ਕਰਦੇ ਆ, ਤੇ ਇਹ ਕੰਮ ਬਿਜ਼ਨਸ ਪੱਖੋਂ ਵੀ ਹੁੰਦਾ, ਤੇ ਜੇ ਬਿਜ਼ਨਸ ਪੱਖੋਂ ਹੁੰਦਾ ਇਹਦੇ ਵਿੱਚ ਕਿੰਨੀ ਕੁ ਕਮਾਈ ਹੋ ਜਾਂਦੀ ਹੈ? ਵੀ ਮੇਨ ਗੱਲ ਆਪਾਂ ਹੀ ਪੁੱਛਣਾ ਵੀ ਇਹ ਚ ਕਮਾਈ ਹੈਗੀ ਕਿ ਹੈ ਨਹੀਂ?
ਨਹੀਂ, ਕਮਾਈ ਜਿਵੇਂ ਚੰਗਾ ਨੁਕਰੇ ਤੇ ਲਾ ਲਓ, ਨੁਕਰੇ ਦਾ ਚੰਗਾ ਬੱਚਾ ਆ ਗਿਆ, ਸ਼ੌਕੀਨ ਘੋੜੀ ਤੁਹਾਡੀ ਚੰਗੀ ਆ, ਘੋੜਾ ਚੰਗਾ ਆ, ਚਾਰ ਪੰਜ ਲੱਖ ਦਾ ਬੱਚਾ ਨਿਕਲ ਜਾਂਦਾ ਹੈ, ਬੱਚੀ ਬਸ਼ੇਰੀ।
ਹੂੰ ਹੂੰ ਹਾਂਜੀ। ਹੂੰ
ਤੇ ਮਾਰਵਾੜੀ ਦਾ ਤਾਂ ਮਤਲਬ ਕਹਿ ਹੀ ਕੁਛ ਨਹੀਂ ਸਕਦੇ, ਉਹ ਦਸ ਕੁ ਲੱਖ ਦਾ ਚੰਗੇ ਜਿਵੇਂ ਘੋੜਿਆਂ ਦੇ ਆ ਤਾਂ ਦਸ ਕੁ ਲੱਖ ਦਾ ਬੱਚਾ, ਅੱਠ ਲੱਖ ਦਾ, ਮਤਲਬ ਕਰੀਬ ਕਰੀਬ ਇੱਕ ਆਪਣੇ farmer ਦੇ ਹਿਸਾਬ ਨਾਲ ਮੈਂ ਇਹ ਮੰਨਦਾ, ਜਿਵੇਂ ਆਪਾਂ ਖੇਤੀ ਕਰਦੇ ਆ, ਸਾਰਾ ਖਰਚਾ ਕੱਢ ਕੇ ਘੋੜੀ ਚਾਰ ਕੁ ਲੱਖ ਰੁਪਇਆ ਦੇ ਦੇਵੇ ਸਾਲ ਦਾ, ਤਾਂ ਬਹੁਤ ਵੱਡਾ ਅਮਾਉਂਟ ਆ, ਜਿਹੜਾ ਇੱਕ ਆਪਣੇ ਏਰੀਏ ਦੇ ਹਿਸਾਬ ਨਾਲ ਮਤਲਬ ਵਧੀਆ ਬੱਚਾ ਵਿਕ ਜਾਂਦਾ।
ਹੂੰ ਹਾਂਜੀ। ਹੂੰ ਹੂੰ ਵੀ ਆਪਣੇ ਆਪਣੇ ਏਰੀਏ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਵੀ।
ਵੀ ਹੁਣ ਲੋਕਾਂ ਦੇ ਮੁੱਲ ਤਾਂ ਵੀਰਾ ਜੀ ਕਰੋੜਾਂ 'ਚ ਪਹੁੰਚੇ ਹੋਏ ਆ,
ਹਾਂਜੀ, ਕਰੋੜਾਂ 'ਚ।
ਤੇ ਪਰ ਮੈਂ ਇਹ ਕਹਿੰਦਾ ਵੀ ਆਪਣੇ ਏਰੀਏ ਦੇ ਹਿਸਾਬ ਨਾਲ ਮਤਲਬ ਚਾਰ ਕੁ ਲੱਖ ਰੁਪਏ ਦਾ ਬੱਚਾ ਆਪਾਂ ਨੂੰ ਸਾਲ ਦਾ ਘੋੜੀ ਦੇਈ ਜਾਵੇ ਤੇ ਬੰਦਾ ਚੰਗੇ ਪ੍ਰੋਫਿਟ ਦੇ ਵਿੱਚ ਹੀ ਆ, ਕੋਈ ਨੁਕਸਾਨ ਨਹੀਂਗਾ।
ਹੂੰ ਹੂੰ ਤੇ ਬਾਈ ਜੀ ਤੁਸੀਂ ਜਿਵੇਂ ਆਪਾਂ ਨੂੰ ਦੱਸਿਆ ਸੀ ਵੀ ਆਪਣੇ ਕੋਲੇ ਦੋ ਘੋੜੇ ਹੈਗੇ ਹਨਾ ਰੱਖੇ ਵੇ, ਵੀ ਇਹ ਆਪਾਂ ਕਵਰਿੰਗ ਵਾਸਤੇ ਰੱਖੇ ਹੋਏ ਆ?
ਹਾਂਜੀ ਹਾਂਜੀ, ਦੋਨੋਂ ਕਵਰਿੰਗ ਵਾਸਤੇ ਆ ਜੀ।
ਹਾਂਜੀ। ਤੇ ਇਹਦੇ ਵਿੱਚ ਫਿਰ ਆਪਣੀ ਵੀ ਕੀ ਮੀਟਿੰਗ ਫੀਸ ਜਿਹੜੀ ਇਹ ਫਿਰ ਕਿੰਨੀ ਰਹਿੰਦੀ ਆ?
ਮਾਰਵਾੜੀ ਘੋੜਾ ਜੀ, ਉਹਦੀ ਪੱਚੀ ਹਜ਼ਾਰ ਆ ਜੀ, ਤੇ ਨੁਕਰੇ ਦੀ ਪਚਾਸੀ ਸੌ ਰੱਖੀ ਹੈ ਜੀ।
ਹਾਂਜੀ। ਵੀ ਮਾਰਵਾੜੀ ਘੋੜੇ ਦੀ ਤੁਸੀਂ ਦੱਸਿਆ ਪੱਚੀ ਹਜ਼ਾਰ ਤੇ ਨੁਕਰੇ ਦੀ ਪਚਾਸੀ ਸੌ।
ਹਾਂਜੀ ਹਾਂਜੀ।
ਤੇ ਇਹ ਜੇ ਕਿਸੇ ਵੀਰ ਨੇ ਆਪਣੇ ਤਾਈਂ ਕੰਟੈਕਟ ਕਰਨਾ ਹੋਵੇ, ਤੁਸੀਂ ਫਿਰ ਆਪਦਾ ਕੰਟੈਕਟ ਨੰਬਰ ਵੀ ਸਾਨੂੰ ਦਿਓ।
ਮੇਰਾ ਤਾਂ ਜੀ ਕੰਟੈਕਟ ਨੰਬਰ ਕਰੀਬਨ ਪਤਾ ਹੀ ਹੈ ਸਾਰਿਆਂ ਨੂੰ, ਪਰ double seven two six eight zero six three six seven.
ਹਾਂਜੀ ਹਾਂਜੀ। ਤੇ ਬਾਈ ਜੀ ਦਾ ਜਿਹੜਾ ਨੰਬਰ ਆ ਉਹ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਤੇ ਬਾਕੀ ਬਾਈ ਜੀ ਜਿਵੇਂ ਤੁਸੀਂ ਆਪਣੇ ਮਾਰਵਾੜੀ ਘੋ ਘੋੜੇ ਬਾਰੇ ਦੱਸਿਆ ਹਨਾ, ਫਿਰ ਇਹਦਾ ਰਿਜ਼ਲਟ ਕੀ ਕੀ ਰਹਿੰਦਾ ਜੀ?
ਰਿਜ਼ਲਟ ਬਹੁਤ ਚੰਗਾ ਆਇਆ ਜੀ ਇਹਦਾ।
ਹੂੰ
ਤੇ ਜਦੋਂ ਵੀ ਤੁਹਾਨੂੰ ਘੋੜੀਆਂ ਮੰਨ ਲਓ ਇੱਕ ਵਾਰੀ ਮੇਟ ਹੋ ਕੇ ਗਈ ਆ ਫਸਟ ਟਾਈਮ, ਦੁਬਾਰੇ ਸੈਕੰਡ ਟਾਈਮ ਤੁਹਾਡੇ ਕੋਲ ਆਉਂਦੀ ਆ ਤਾਂ ਸਮਝ ਲਓ ਘੋੜੇ ਦਾ ਰਿਜ਼ਲਟ ਚੰਗਾ ਹੀ ਆ।
ਹੂੰ ਹਾਂਜੀ।
ਬੱਚੇ ਬਹੁਤ ਚੰਗੇ ਦਿੱਤੇ ਇਹਨੇ ਜਿੰਨੇ ਵੀ ਆਏ ਆ।
ਹੂੰ
ਆਪ ਤੇ ਮੱਥੇ ਫੁੱਲ ਆ, ਪਰ ਬੱਚੀਆਂ ਇਹਨੇ ਪੰਜ ਕਲਿਆਣੇ ਵੀ ਦਿੱਤੇ ਆ, ਸਿੰਗਲ ਬਲੇਜ ਦੇ ਵੀ ਆ, ਦੋ ਪੈਰ ਪਟਾ ਵੀ ਆ, ਫੁੱਲ ਵਾਲੇ ਵੀ ਆ, ਜੈਡ ਬਲੈਕ ਵੀ ਆ, ਹਰ ਤਰ੍ਹਾਂ ਦੇ ਬੱਚੇ ਨੇ ਦਿੱਤੇ ਆ।
ਹੂੰ ਹੂੰ
ਤੇ ਦਿੱਤੇ ਵੀ ਫੇਸ ਕੁਆਲਿਟੀ, ਕੰਨਾਂ ਦੇ, ਗਰਦਨ ਗੁਰਦਨ ਦੇ ਬਹੁਤ ਚੰਗੇ ਬੱਚੇ ਦਿੱਤੇ ਆ।
ਤੇ ਜਿਹੜਾ ਆਪਣਾ ਨੁਕਰੇ ਘੋੜੇ ਦੀ ਗੱਲ ਕਰੀ ਸੀ, ਇਹਦਾ ਰਿਜ਼ਲਟ ਵੀ ਚੰਗਾ ਰਹਿੰਦਾ ਆਪਣਾ?
ਹਾਂਜੀ, ਇਹਦੇ ਵੀ ਬੱਚੇ ਚੰਗੇ ਆ, ਸਪੋਟਲੈਸ ਬੱਚੇ ਆਏ ਆ ਤੇ ਬਹੁਤ ਵਧੀਆ।
ਹੂੰ
ਹਜੇ ਹੋਰ ਪੰਜ ਚਾਰ ਬੱਚੇ ਤੁਹਾਨੂੰ ਦੋ ਤਾਂ ਦਿਖਾਏ ਆ, ਹੋਰ ਆਉਣ ਵਾਲੇ ਮਾਰਕੀਟ 'ਚ ਆਉਣਗੇ।
ਹਾਂਜੀ। ਹੂੰ
ਤੇ ਬੱਚੇ ਸਾਰੇ ਇਹਦੇ ਵੀ ਚੰਗੇ ਹੈਗੇ ਆ। ਇਹਦੀਆਂ ਦੋ ਬੱਚੀਆਂ punjab 'ਚ ਖੜੀਆਂ ਨਾ, ਸੌਰੀ, ਇੱਕ punjab 'ਚ ਖੜੀ ਆ ਸਮਾਗ ਪਿੰਡ, ਇੱਕ ਹਰਿਆਣੇ 'ਚ ਆ ਦੇਸੂ ਮਲਕਾਣੇ ਖੜੀ ਆ।
ਹੂੰ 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 ਠੀਕ ਹੈ ਜੀ।
ਚੰਬੀਆਂ ਘੋੜੀਆਂ ਤੋਂ ਆ ਦੋਨੋਂ ਤੇ ਬਹੁਤ ਸ਼ਾਨਦਾਰ ਬੱਚੀਆਂ ਉਹ।
ਹੂੰ ਠੀਕ ਹੈ ਬਾਈ ਜੀ। ਜਿਹੜਾ ਆਪਣੇ ਕੋਲੇ ਇੰਦਰ ਘੋੜਾ ਹਨਾ, ਉਹ ਉਹਦਾ ਉਹਦੀ ਕੀ ਡਿਟੇਲ ਹੈ ਜੀ, ਵੀ ਉਹਦੇ ਖਾਨਦਾਨ ਦੀ ਆਪਾਂ ਗੱਲ ਕਰੀਏ?
ਹਾਂਜੀ, ਉਹ ਆਪ ਆਪਣੇ ਬਾਈ ਸੀਗਾ ਹੈਗਾ ਗਿੰਦਰ ਛੇ ਇੰਚੋਂ, ਉਹਦੇ ਕੋਲ ਘੋੜਾ ਸੀਗਾ ਦੇਵਰਤਨ, ਉਹ ਦੋ ਦੰਦ 'ਚ ਪੂਰਾ ਹੋ ਗਿਆ ਸੀ, ਉਹਦਾ ਬੱਚਾ ਆ।
ਹਾਂਜੀ। ਹੂੰ ਠੀਕ ਹੈ ਜੀ।
ਦੇਵਰਤਨ ਫਰੀਡਮ ਦਾ ਸੀਗਾ ਤੇ ਫਰੀਡਮ ਰਤਨਾਕਰ ਦਾ ਸੀਗਾ ਜੀ।
ਹੂੰ ਠੀਕ ਹੈ ਜੀ।
ਉਹਦੀ ਤਾਂ ਬਲੱਡ ਲਾਈਨ ਇਹ ਆ ਰਤਨਾਕਰ ਲਾਈਨ ਦਾ ਜੀ।
ਹੂੰ
ਤੇ ਨੁਕਰਾ ਜਿਹੜਾ ਆ ਉਹ ਮਤਲਬ ਗੱਦਾ ਡੋਬ ਵਾਲੇ ਘੋੜੇ ਦਾ ਆ, ਤੇ ਗੱਦਾ ਡੋਬ ਵਾਲਾ ਭਾਗਸਰ ਵਾਲੇ ਬਲਕਰਨ ਵਾਲੇ ਘੋੜੇ ਦਾ ਸੀਗਾ ਜੀ ਬੱਚਾ।
ਹੂੰ ਠੀਕ ਹੈ ਜੀ।
ਹਾਂਜੀ,
ਵੀ ਜਿਹੜਾ ਤੁਸੀਂ ਇੰਦਰ ਦੱਸਿਆ ਸੀ, ਉਹ ਉਹ ਕਿਹੜਾ ਦੱਸਿਆ ਸੀ?
ਉਹ ਰਤਨਾਕਰ।
ਰਤਨਾਕਰ ਦਾ।
ਹਾਂ,
ਤੇ ਜਿਹੜਾ ਆਪਣੇ ਦੂਜਾ ਨੁਕਰਾ ਹੈਗਾ ਗੱਦਾ ਡੋਬ ਵਾਲੇ ਦਾ।
ਇਹ ਗੱਦਾ ਡੋ ਗੱਦਾ ਡੋਬ ਵਾਲੇ ਦਾ। ਹਾਂ, ਮਾਂ ਇਹਦੀ ਦੋ ਹਜ਼ਾਰ ਪੰਦਰਾਂ ਨੁਕਰੇ ਦੀ ਚੈਂਪੀਅਨ ਆ, ਦੀਪਾਈ ਕੋਲੋਂ ਆ ਛੱਬੀ ਬੀਬੀ, ਉਹ ਤੋਂ ਹੀ ਲਈ ਸੀਗੀ ਮੈਂ।
ਹੂੰ ਹੂੰ ਤੇ ਬਾਈ ਜੀ ਆਪਾਂ ਆਪਣੇ ਜਿਵੇਂ ਘੋੜੇ ਆਹ ਆਪਣੇ ਮੇਲੇ ਲੱਗਦੇ ਹੁੰਦੇ ਹਨਾ, ਜਿਵੇਂ ਇਹਨਾਂ ਤੇ ਵੀ ਆਪਾਂ ਲੈ ਕੇ ਜਾਂਦੇ ਆ?
ਮੈਂ ਦੋ ਸਾਲ ਗਿਆ ਵੀਰਾ ਜੀ, ਉਹ ਤੋਂ ਬਾਅਦ ਐਤਕੀ ਨਹੀਂ ਲੈ ਕੇ ਗਿਆ।
ਹੂੰ
ਐਤਕੀ ਕੀ ਆ, ਘੋੜੀਆਂ ਕਾਫੀ ਆਈਆਂ ਹੋਈਆਂ ਸੀਗੀਆਂ।
ਹੂੰ
ਫਿਰ ਜੇ ਆਪਾਂ ਲਾਉਨੇ ਆ ਤੇ ਕਮ ਸੇ ਕਮ ਮੈਂ ਮੰਨਦਾ ਲੋਕਲ ਮੰਡੀ ਆ ਸਾਡੀ, ਤਿੰਨ ਚਾਰ ਦਿਨ ਤੋਂ ਉੱਥੇ ਰਹਿਣਾ ਚਾਹੀਦਾ ਆ।
ਹਾਂਜੀ।
ਤੇ ਹੁਣ ਤਾਂ ਵੈਸੇ ਮਨ ਵੀ ਨਹੀਂ ਗੱਲ ਜਾਂਦਾ, ਕਿਉਂ ਇਹਨਾਂ ਦੇ ਹੁਣ ਬੱਚੇ ਹੀ ਲਿਜਾਇਆ ਕਰਾਂਗੇ।
ਹੂੰ
ਹੁਣ ਨੂਰ ਦਾ ਇੱਕ ਬੱਚਾ ਤੇ ਇੱਕ ਬੱਚੀ ਆ ਮੇਰੇ ਕੋਲ, ਦੀਦਾਰ ਆ ਬੱਚੇ ਦਾ ਨਾਮ, ਬੱਚੀ ਦਾ ਨਾਮ ਰਹਿਮਤ ਆ।
ਹੂੰ ਠੀਕ ਹੈ ਜੀ।
ਦੋ ਤਾਂ ਉਹ ਮਤਲਬ ਤਿਆਰ ਕਰ ਰਹੇ ਆ, ਇੱਕ ਤਾਂ ਸ਼ੋਅ ਵਾਸਤੇ ਕਰ ਰਹੇ ਆ ਤੇ ਇੱਕ ਮੇਲੇ ਮੁੱਲੇ ਉਹਨਾਂ ਨਾਲ ਲਾਵਾਂਗੇ।
ਹੂੰ
ਤੇ ਇੱਕ ਬੱਚੀ ਮੈਂ ਇੰਦਰ ਦੀ ਵੀ ਖਰੀਦੀ ਹੋਈ ਆ, ਉਹ ਹਜੇ ਛੋਟੀ ਆ, ਉਹ ਆਈ ਨਹੀਂ ਇੱਥੇ ਫਾਰਮ ਤੇ।
ਹੂੰ
ਤੇ ਮਤਲਬ ਚੰਗੇ ਇਹਨਾਂ ਦੇ ਰਿਜ਼ਲਟ ਲਿਜਾਵਾਂਗੇ, ਹੁਣ ਰਿਜ਼ਲਟ ਦਿਖਾਵਾਂਗੇ। ਘੋੜੇ ਤਾਂ ਤਕਰੀਬਨ ਸਾਰਿਆਂ ਨੇ ਦੇਖੇ ਹੋਏ ਆ ਮੇਲਿਆਂ 'ਚ।
ਠੀਕ ਹੈ ਜੀ। ਤੇ ਲਓ ਜੀ, ਇਹ ਸੀਗੀ ਆਪਣੀ ਵੀਡੀਓ STUD FARM ਤੇ, ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਨਿੱਕੀ ਨਿੱਕੀ ਜਿਹੜੀ ਆਪਾਂ ਡਿਟੇਲ ਦੱਸੀ ਹੈ, ਤੁਹਾਨੂੰ ਲਗਭਗ ਜਾਣਕਾਰੀ ਮਿਲ ਗਈ ਹੋਣੀ ਹੈ STUD FARM ਬਾਰੇ। ਆਪਾਂ ਤੁਹਾਨੂੰ ਇਸ ਇਸ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲ ਕਰੀ ਸੀਗੀ ਵੀ ਜੇ ਕਿਸੇ ਨੇ ਇਹ ਕੰਮ ਸ਼ੁਰੂ ਕਰਨਾ ਹੋਵੇ, ਉਹ ਕਿੰਨੇ ਕੁ ਪੈਸੇ ਲਾ ਕੇ ਸ਼ੁਰੂ ਕਰ ਸਕਦਾ, ਕਿਵੇਂ ਪਰਖ ਕਰ ਸਕਦਾ। ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੇ ਆਪਾਂ ਫੇਰ ਵੀ ਬਾਈ ਜੀ ਹੋਰਾਂ ਕੋਲੇ ਆਉਂਦੇ ਰਵਾਂਗੇ। ਤੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇ ਕੁਝ ਰਹਿ ਗਿਆ ਹੋਵੇ, ਤੁਸੀਂ ਆਪਦੀ ਰਾਏ ਰੱਖਣੀ ਹੋਵੇ ਤਾਂ ਕਮੈਂਟ 'ਚ ਜ਼ਰੂਰ ਰੱਖਿਆ ਕਰੋ। ਹੁਣ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ STUDFARM ਜਾਂ ਹੋਰ ਕਿਸੇ ਫਾਰਮ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।